ਦੁਬਾਰਾ ਕੋ ਜੋ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ ਕਈ ਚੀਜ਼ ਵਰੀ ਕਈ ਵਰੀ ਇਹਨਾਂ ਜਾਂਚ ਪਰਭਾਵਿਤ ਹੁੰਦੀ ਹੈ ਇਹ ਅਸੀਂ ਉਹ ਤਿੰਨ ਦਿਨ ਦਾ ਦੁਬਾਰਾ ਰਿਮਾਰਡ ਲਿਆ ਦੁਬਾਰਾ ਇਹ ਪ੍ਰੋਸੀਜ ਕਰਕੇ ਦੁਬਾਰਾ 11 ਤਿੰਨ ਨੂੰ ਫਿਰ ਵੇਚ ਕਰਾਂਗੇ ਸਰ ਜਿਹੜਾ ਮੈਂ ਪੁੱਛਿਆ ਕੋਈ ਸਰ ਜਿਹੜਾ ਨਾਮ ਦੇ ਸਰ ਉਹ ਵੀ ਉਸ ਤੱਕ ਉਹ ਲਾਇਸੈਂਸੀ ਵੀ ਆਪਾਂ ਸੀਗਾ ਸਰ ਉਹ ਜਾਂਚ ਦਾ ਵਿਸ਼ਾ ਜੀ ਉਹ ਤੁਹਾਨੂੰ ਬਾਅਦ ਦੱਸਿਆ ਜਾਊਗਾ ਸਰ ਤਿੰਨ ਦਿਨ ਰਿਮਾਰਡ ਤੇ ਰੱਖਿਆ ਕੋਈ ਜਾਣਕਾਰੀ ਸਰ ਹੋ ਜਾਈਗੀ ਅਸਲ ਵਿੱਚ ਜਾਂ ਚੱਲ ਰਹੀ ਹੈ ਜੀ ਯਾ ਜਲਦੀ ਸਰ ਡੀਵੀਆਰ ਵੀ ਲਿਆ ਸੀਗਾ ਤੁਹਾਡਾ ਅਸਲੀ ਕੰਮ ਲੈ ਗਿਆ ਨਾ ਜਿਹੋ ਜਿਹੀ ਗੱਲ ਕਰਦੇ ਸਰ 11 ਦਿਨ ਜਾਂ ਫਿਰ ਤੋਂ ਪੇਸ਼ ਕੀਤਾ ਜਾਏਗਾ 11 ਦਿਨ ਦੁਬਾਰਾ ਪੇਸ਼ ਕਰਦੇ ਸਹੀ ਮੈਂ ਨਾਮ ਮਾਰਿਆ ਸੀ ਇਸ ਕਰਨਗੇ ਅਜਾ 10 ਦਿਨ ਦਾ ਮੰਗਿਆ ਸੀ 10 ਦਿਨ ਦਾ ਮੰਗਿਆ ਸੀ 3 ਦਿਨ ਦਾ ਜਾ ਸਾਬ ਨੇ ਹੌਕਾ ਦਿੱਤਾ ਠੀਕ ਹੀ ਸਰ ਐਵੀਡੈਂਸ ਪੇਸ਼ ਕੀਤੇ ਗਏ ਨੇ ਦਾਲਾ ਚੋਰ ਕੋਈ ਵੀ ਉਹਨਾਂ ਕੋਲ ਐਵੀਡੈਂਸ ਨਹੀਂ ਹੈਗਾ ਬਸ ਉਹ ਹੀ ਕਹੀ ਜਾਂਦੇ ਜੀ 31 ਕੇਸ ਇਹਨਾਂ ਦੇ ਉੱਤੇ ਪਏ ਨੇ ਜਿੰਨੇ ਜਿਹੜੇ ਸਾਰੇ ਕੁਇਟਲ ਹੋਏ ਨੇ ਉਹਨਾਂ ਦੇ ਵਿੱਚ ਇੱਕ ਵੀ ਕੇਸ ਪੈਂਡਿੰਗ ਨਹੀਂ ਹੈ ਜਿਹੜੀ ਗਲਤ ਬਿਆਨਬਾਜ਼ੀ ਜਿਹੜੇ ਕਾਨੂੰਨ ਦੇ ਰਾਖੇ ਨੇ ਉਹ ਗਲਤ ਬਿਆਨਬਾਜ਼ੀ ਕੋਰਟ ਦੇ ਵਿੱਚ ਕਰ ਰਹੇ ਨੇ ਤੇ ਜੋ ਲਾਇਨ ਆਰਡਰ ਨੂੰ ਜਿਨ੍ਹਾਂ ਨੇ ਮੇਨਟੇਨ ਰੱਖਣਾ ਵਾ ਉਹਨਾਂ ਦੇ ਬਿਆਨ ਆ ਰਹੇ ਨੇ ਕਿ ਇਹਨਾਂ ਦੇ ਉੱਤੇ ਜੀ 31 ਕੇਸ ਪੈਂਡਿੰਗ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਵੀ ਕੇਸ ਇਹਨਾਂ ਦੇ ਉੱਤੇ ਪੈਂਡਿੰਗ ਨਹੀਂ ਹੈਗਾ ਸਾਰਿਆਂ ਚੋਂ ਕੁਇਟਲ ਹੋਈ ਆ ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਝੂਠੇ ਕੇਸ ਪਾਏ ਸੀ ਉਹ ਸਾਰਿਆਂ ਚੋਂ ਬਰੀ ਹੋ ਚੁੱਕੇ ਨੇ ਇਸ ਟਾਈਮ ਇਹਨਾਂ ਦੇ ਉੱਤੇ ਇੱਕ ਵੀ ਕੇਸ ਪੈਂਡਿੰਗ ਨਹੀਂ ਇਹਨਾਂ ਦੀ ਬਾਰ-ਬਾਰ ਇਹੋ ਹੀ ਪਲੀ ਹੋਂਦੀ ਆ ਕੋਰਟ ਦੇ ਵਿੱਚ ਵੀ ਜਾਂ ਇਹਨਾਂ ਦੇ ਜਿੰਨੇ ਵੀ ਉੱਚ ਅਫਸਰ ਨੇ ਜਿਹੜੇ ਉਹ ਬਾਹਰ ਕਹਿ ਰਹੇ ਆ ਜੀ ਇਹਨਾਂ ਦੇ ਉੱਤੇ ਇੰਨੇ ਕੇਸ ਨੇ ਉਹ ਨਹੀਂ ਇਹ ਆ ਕੋਈ ਵੀ ਇਹਨਾਂ ਦੇ ਉੱਤੇ ਕੇਸ ਜਿਹੜਾ ਉਹ ਪੈਂਡਿੰਗ ਨਹੀਂ ਹੈਗਾ ਇਸ ਟਾਈਮ ਤੇ ਜੱਜ ਸਾਹਿਬ ਕੋ ਇਹਨਾਂ ਨੇ 10 ਦਿਨ ਦਾ ਰਿਮਾਂਡ ਮੰਗਿਆ ਸੀ 3 ਦਿਨ ਦਾ ਇਹਨਾਂ ਨੂੰ ਅਲਾਉ ਹੋਇਆ 11 ਤਰੀਕ ਨੂੰ ਦੁਬਾਰਾ ਪੇਸ਼ ਕਰਨੇ ਹਾਂਜੀ ਕੀ ਕਹਿਣਾ ਅੱਜ ਭਾਈ ਨਰੈਨ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ ਜਿੱਥੇ ਪੁਲਿਸ ਨੇ 10 ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ ਚ ਉਹਨਾਂ ਨੇ ਇਹ ਲਿਖਿਆ ਸੀਗਾ ਪੀ ਲਕshmi ਲਕੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰੈਨ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰ ਮਲ ਕੋਈ ਆ ਉਹ ਰਿਕਵਰ ਕਰਾਉਣੇ ਆ ਇਸ ਕਰਕੇ ਸਾਨੂੰ ਦੱਸ ਦੇਂਦਾ ਮਾਲ ਵਾਂਗੂ ਮੰਗਿਆ ਉਹਨਾਂ ਨੇ ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਅਸੀ ਗੱਲ ਕੀਤੀ ਵੀ ਹਾਰਡ ਕੋਰ ਕ੍ਰਿਮੀਨਲ ਆ ਜੀ ਐਕਚੁਅਲ ਅਫੈਂਡਰ ਆ ਇਹਦੇ ਤੇ 31 ਕੇਸ ਲਏ ਆ ਜਦਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰੈਨ ਸਿੰਘ ਚੌੜਾ ਇੱਕ ਪੜਿਆ ਲਿਖਿਆ ਡਬਲ ਐਮਏ ਵਿਕਤੀ ਆ ਇਹਦੇ ਦੇ ਜਿੰਨੇ ਵੀ ਕੇਸ ਅਜੇ ਤੱਕ ਪਏ ਆ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ ਤੇ ਜਿਹੜੀ ਡਿਸਕਲੋਜ਼ਰ ਵੀ ਆ ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ ਕਿਉਂਕਿ ਨਰੈਣ ਸਿੰਘ ਕਦੋਂ ਗਏ ਜ਼ੂਪੀ ਦੇ ਵਿੱਚ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ ਤੇ ਉਹਨਾਂ ਦੇ ਫਿਰ ਸਦੀ ਵਿੱਚ ਚੈਕਿੰਗ ਕੀਤੀ ਗਈ ਸੀ ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ ਉਤੋਂ ਸਾਰਾ ਸਮਾਨ ਲਿਆ ਉਹ ਸਾਰੇ ਲੈਪਟਾਪ ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ ਚ 9mm ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ ਕਿਹਦਾ ਜੀ ਉਹ ਤੇ ਉਹਨੇ ਕਿਹਦਾ ਤਾਂ ਕੀ ਉਹ ਤੇ ਪੁਲਿਸ ਦੱਸੂਗੀ ਨਾ ਪ੍ਰੋਸੀਕਿਊਸ਼ਨ ਕੇਸ ਆ ਸੋ ਉਹਨਾਂ ਨੂੰ 3 ਦਿਨ ਦਾ ਰਿਮਾਨ ਜਿਹੜਾ ਮਿਲਿਆ ਹੈਗਾ ਹਾਂ ਤੇ ਹੁਣ 11 ਤਰੀਕ ਨੂੰ ਪੇਸ਼ ਕਰਨਗੇ ਤੇ ਖੇਦੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਿਾਰ ਰੱਖੇਗੇ ਕੀ ਦੱਸਿਆ ਜਾ ਮੈਂ ਯਾਰ ਇਹਨੂੰ ਥੋੜੋ ਕਹਿਣ ਦਿਆਂ ਇਹ ਤਾਂ ਪੁਲਿਸ ਕਹਿਣ ਈ ਆ ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ ਉਹ ਕਹਿਨ ਜੂ ਇਨਵੈਸਟੀਗੇਸ਼ਨ ਹੋਮੀ ਮੈਂ ਸਰਪੰਚ ਕਦੋਂ ਰੱਖੇ ਪੁਲਿਸ ਨੂੰ ਪੁੱਛੋ ਮੈਂ ਇਹ ਕਹਿਣਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਫੀਲੀ ਚ ਥਿਆ ਰੱਖੇ ਸੀ ਉਹ ਕਬਦ ਕਰਾਉਣੇ ਆ ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰੈਨ ਸਿੰਘ ਕਦੋਂ ਰੱਖ ਕੇ ਆਇਆ ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ ਉਸ ਵਾਸਤੇ ਉਹਨਾਂ ਨੇ ਰਿਮਾਂਡ 3 ਦਿਨ ਦਾ ਜਿਹੜਾ ਅੱਗੇ ਮਿਲਿਆ ਹੈਗਾ 11 ਤਰੀਕ ਨੂੰ ਪੇਸ਼ ਕੀਤਾ 11 ਤਰੀਕ ਨੂੰ ਪੇਸ਼ ਕੀਤਾ ਜਾਊਗਾ ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਯਾਤ ਟਵਾਈਸ a ਡੇ ਜਿਹੜੀ ਆ ਦਿਨ ਚ ਦੋ ਵਾਰੀ ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ 11:00 ਨੂੰ ਪੇਸ਼ ਕਰਨਗੇ ਜੋ ਇਨੀਸ਼ੀਅਲ 4 ਤਰੀਕ ਨੂੰ ਰਿਕਵਰੀ ਹੋਈ ਸੀ ਉਹੀ ਰਿਕਵਰੀ ਆ ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨਾਮਿਨੇਟ ਕੀਤਾ ਗਿਆ ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਇਆ ਓਕੇ ਜੀ